ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਰਾਮਣੇ ਲਵੇ ਪਹੁੰਚੇ ਆਂ ਬਈ। ਛੇ ਕੱਟੀਆਂ ਦੀ ਵੀਡੀਓ ਕਵਰ ਕੀਤੀ ਆ, ਜੈਡ ਬਲੈਕ ਵੀ ਰਹਿਣੀਆਂ ਨੇ ਤੇ ਲਾਸਟ ਤੱਕ ਵੀਡੀਓ ਦੇਖਿਓ। ਬਹੁਤ ਹੀ ਘੱਟ ਰੇਟ ਦੇ ਵਿੱਚ ਤੇ ਬਹੁਤ ਹੀ ਵਧੀਆ ਕੱਟੀਆਂ ਲੈ ਕੇ ਆ ਗਏ ਤੁਹਾਡੇ ਵਾਸਤੇ ਆਪਾਂ। ਅੱਜ ਤਰੀਕ ਹੈਗੀ ਆ ਸੋਲਾਂ, ਮਹੀਨਾ ਪਹਿਲਾ, ਦੋ ਹਜ਼ਾਰ ਛੱਬੀ ਦੀ ਵੀਡੀਓ ਆ ਤੇ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਬਹੁਤ ਹੀ ਵਧੀਆ ਕੱਟੀਆਂ ਨੇ। ਕੇਰਾਂ ਸਾਰੀਆਂ ਦੇ ਕੈਮਰਾ ਮਰਵਾ ਕੇ ਦਿਖਾ ਦੇ ਤੇ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਮਿੱਤਰੋ। ਆਉਣ ਵਾਲੀ ਅਪਡੇਟ ਤੁਹਾਡੇ ਲਵੇ ਪਹਿਲਾਂ ਪਹੁੰਚ ਜਿਆ ਕਰੇ ਜਦੋਂ ਚੈਨਲ ਸਬਸਕ੍ਰਾਈਬ ਕਰਿਆ ਹੋਊ। ਤੇ ਉਹ ਮਿੱਤਰ ਨੂੰ ਵੀਡੀਓ ਸੈਂਡ ਕਰ ਦਿਓ ਜਿਹੜਾ ਕੱਟੀਆਂ ਦੀ ਭਾਲ ਦੇ ਵਿੱਚ ਹੈ। ਬਹੁਤ ਹੀ ਘੱਟ ਰੇਟ ਦੇ ਵਿੱਚ ਤੇ ਬਹੁਤ ਹੀ ਸਮੀਆਂ ਪਲੀਆਂ ਕੱਟੀਆਂ ਜਰਾਮਣਾ ਲੈ ਕੇ ਆ ਗਿਆ। ਪਿੰਡ ਵੀ ਦੱਸਾਂਗੇ ਤੇ ਸਾਰੀ ਡਿਟੇਲ ਵੀ ਦੇਵਾਂਗੇ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਬਾਈ। ਕੇਰਾਂ ਸਾਰੀਆਂ ਦੇ ਕੈਮਰਾ ਮਰਵਾ ਦੇ, ਸਿੰਗੀਆਂ ਸੁੰਗੀਆਂ ਕਰਾ ਦੇ ਚੈੱਕ, ਰਿੰਗ ਸਿੰਗ ਲੱਗੇ ਨੇ, ਪੂਰੀਆਂ ਸਮੀਆਂ ਪਲੀਆਂ ਝੋਟੀਆਂ ਹੀ ਨੇ ਸਾਰੀਆਂ ਅੱਜ ਮਿੱਤਰੋ। ਰੇਟ ਵੀ ਅੱਜ ਵਿੱਚ ਹੀ ਕਰਾ ਦਾਂਗੇ ਤੇ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਆ ਜਾ ਬਾਈ ਰਾਮਣੇ।
ਹੋਰ ਬਾਈ ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਬਾਈ। ਪਹਿਲਾਂ ਪਿੰਡ ਪੂਰੀ ਵਧੀਆ ਜੀ।
ਹੋਰ ਬਾਈ ਲੋਹੜੀ ਲਾੜੀ ਵਧੀਆ ਲੰਘ ਗਈ ਆਪਣੀ? ਚਲੋ ਜੀ।
ਪਹਿਲਾਂ ਆਪਾਂ ਕਿਹ ਤਰੀਕ ਨੂੰ ਵੀਡੀਓ ਕਰੀ ਰਾਮਣੇ?
ਪਹਿਲਾਂ ਆਪਾਂ ਕਰਕੇ ਗਏ ਸੀਗੇ ਜੀ, ਤਕਰੀਬਨ ਮੈਨੂੰ ਲੱਗਦਾ ਪੰਜ ਛੇ ਦਿਨ ਪਹਿਲਾਂ ਵੀਡੀਓ ਪਾਈ ਸੀ ਜੀ ਆਪਾਂ।
ਹਾਂ, ਇੱਕ ਤਾਂ ਠੰਡ ਕਰਕੇ ਮਾਲ ਘੱਟ ਨਿਕਲ ਰਿਹਾ ਨਾ।
ਹਾਂਜੀ ਹਾਂਜੀ ਹਾਂਜੀ, ਮੈਂ ਨੌ ਤਰੀਕ ਨੂੰ ਪਾਈ ਸੀ।
ਅੱਛਾ, ਨੌ ਤਰੀਕ ਨੂੰ।
ਹਾਂਜੀ।
ਹਾਂ, ਲੈ ਫਿਰ ਹੁਣ ਦੱਸ ਦੇ ਅੱਜ ਤੇ ਪਹਿਲਾਂ ਪਿੰਡ ਤੇ ਐਡਰੈਸ ਦੱਸ ਰਾਮਣੇ।
ਪਿੰਡ ਵੀਰੇ ਆਪਣਾ ਹਰੀਗੜ੍ਹ ਹੈ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਆਪਣਾ ਬਰਨਾਲਾ। ਕੰਟੈਕਟ ਨੰਬਰ ਆਪਣਾ ਅਠਾਸੀ ਤਿੰਨ ਛਿਹੱਤਰ ਤੇ ਅਠਾਹਠ ਜ਼ੀਰੋ ਛਿਆਲੀ। ਇੱਕ ਵਾਰ ਫੇਰ ਸੁਣ ਲਓ, ਅਠਾਸੀ ਤਿੰਨ ਛਿਹੱਤਰ ਅਠਾਹਠ ਜ਼ੀਰੋ ਛਿਆਲੀ।
ਤੇ ਅੱਜ ਆਪਣੇ ਲਵੇ ਕਿਆ ਕੱਟੀਆਂ ਨੇ?
ਅੱਜ ਆਪਣੇ ਕੋਲ ਛੇ ਕੱਟੀਆਂ ਨੇ ਵੀਰੇ, ਜਿਨ੍ਹਾਂ ਵਿੱਚ ਦੋ ਕੱਟੀਆਂ ਬਿਲਕੁਲ ਜੈਡ ਬਲੈਕ ਨੇਗੀਆਂ ਤੇ ਚਾਰ ਕੱਟੀਆਂ ਆਪਣੇ ਮੋਹਰਾਂ ਦੀਆਂ ਨੇ।
ਰਿਕਾਰਡ ਰਿਕੂਡ ਇਹਨਾਂ ਦੇ ਕੋਈ ਹੈਗੀ ਰਿਕਾਰਡ ਵਾਲੀ?
ਰਿਕਾਰਡ ਦਾ ਆਪਾਂ ਦਾਅਵਾ ਨਹੀਂ ਕਰਦੇ ਹੈਗੇ, ਰੇਟ ਆਪਾਂ ਵਿੱਚ ਕਰ ਦਾਂਗੇ ਜੀ।
ਠੀਕ ਹੈ, ਤੇ ਰੇਟ ਵਿੱਚ ਹੀ ਕਰ ਦਾਂਗੇ ਨਾ।
ਪਰ ਉਮਰ ਰਹਿਣੀ ਇਹਨਾਂ ਦੀ ਸਾਲ ਤੋਂ ਲੈ ਕੇ ਦੋ ਸਾਲ, ਪੌਣੇ ਕੁ ਦੋ ਸਾਲ ਤੱਕ ਦੀ ਉਮਰ ਰਹਿਣੀ ਹੈ।
ਤੇ ਅੱਛਾ, ਦੰਦੋਂ ਦੰਦੋਂ
ਦੰਦੋਂ ਬਿਲਕੁਲ ਖੀਰੀਆਂ ਰਹਿਣਗੀਆਂ, ਹਰੇਕ ਚੀਜ਼ ਦੀ ਆਪਣੀ ਗਾਰੰਟੀ ਹੋਊਗੀ। ਕੋਈ ਬੰਦਾ ਆਪਦੇ ਘਰ ਤੱਕ ਜੇ ਇਸ ਤਰ੍ਹਾਂ ਦੀ ਚੀਜ਼ ਦੇਖੋ, ਉਸ ਤਰ੍ਹਾਂ ਦੀ ਆਪਾਂ ਚੀਜ਼ ਦੀ ਪਹੁੰਚ ਕਰਕੇ ਆਵਾਂਗੇ। ਹਰੇਕ ਚੀਜ਼ ਦੀ ਲੰਗ ਦੀ, ਅੱਖ ਦੀ, ਆਪਣੀ ਹਰੇਕ ਚੀਜ਼ ਦੀ ਗਾਰੰਟੀ ਹੋਊ, ਕੋਈ ਵਾਧੂ ਫੂਡ ਸੰਕ ਨਹੀਂ ਹੋਊਗਾ।
ਲੈ ਜੀ ਮਿੱਤਰੋ, ਰਾਮਣੇ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਤਸੱਲੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਰਾ ਦਾਂਗੇ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਲੈ ਪਹਿਲੀ ਕੱਟੀ ਤੇ ਮਾਰ ਦੇ ਕੈਮਰਾ। ਇਹਦੀ ਉਮਰ ਰਾਮਣੇ ਕੀ ਰਹਿਣੀ ਆ?
ਇਹਦੀ ਉਮਰ ਪੌਣੇ ਦੋ ਸਾਲ ਹੈ ਬਾਈ।
ਪਹਿਲਾਂ ਤਾਂ ਇਹਦੇ ਸਿੰਗ ਦੇਖ ਲਓ, ਜਮੀਨ ਨਾਲ ਮੁੜਿਆ ਪਿਆ ਬਾਈ, ਬੂਥ ਬਾਥ ਬਹੁਤ ਲੰਬੀ ਆ। ਪੌਣੇ ਦੋ ਸਾਲ ਉਮਰ ਆ ਝੋਟੀ ਦੀ। ਇਹਨੂੰ ਕੱਟੀ ਨਹੀਂ ਕਹਾਂਗੇ, ਝੋਟੀ ਬਣੀ ਪਈ ਆ ਨਾ।
ਹਾਂਜੀ ਹਾਂਜੀ, ਝੋਟੀ ਕਹਾਂਗੇ ਜੀ।
ਛੇ ਮਹੀਨੇ ਤਾਂ ਪੰਜ ਚਾਰ ਮਹੀਨਿਆਂ ਚ ਲੈ ਲੂ ਹਨਾ।
ਹਾਂਜੀ ਹਾਂਜੀ,
ਤੇ ਲੈ ਪੂਰੀ ਸਮੀ ਪਲੀ ਆ। ਲੈਗ ਸਕੋਰ ਦੇਖੋ ਤੁਸੀਂ, ਝੋਲੀ ਦਿਖਾਈ ਬਈ ਰਾਮਣੇ ਦੀ,
ਦੇਖੋ ਜੀ।
ਝੋਲੀ ਦੇਖ ਲਓ ਬਾਈ, ਥਣ ਪੂਰਾ ਝੋਟੀਆਂ ਵਾਲਾ ਲੱਗਿਆ ਹੋਇਆ। ਹਵਾਨਾ ਹਵੂਨੇ ਦੇ ਵਾਲ ਵੋਲ ਦੇਖੋ ਉਰੇ ਤੱਕ ਨੇ ਪੂਰੀ। ਇਹਨੂੰ ਤੋੜ ਕੇ ਦਿਖਾ ਰਾਮਣੇ, ਕਿਰਾਂ ਦਰਸ਼ਕਾਂ ਨੂੰ ਸਾਹਮਣੇ ਜੇ ਕਰਕੇ ਦਿਖਾ ਦਈਏ ਨਾ। ਦੇਖ ਬਾਈ, ਹੈੱਡ ਹੁੱਡ ਬਹੁਤ ਹੀ ਜ਼ਿਆਦਾ ਚੰਗਾ, ਸਮੀ ਪਲੀ ਆ ਪੂਰੀ, ਪਿੱਠ ਪੁੜੇ ਦੀ ਪੂਰੀ ਰਾਜੀ ਝੋਟੀ ਹੈ। ਲੈ ਚੱਲ ਗਾਹਾਂ, ਇੱਥੇ ਖੜਾ ਲੈ, ਉਰੋਂ ਮਰਵਾ ਮਿੱਤਰਾ ਝੋਲੀ ਤੇ ਕੈਮਰਾ। ਝੋਲੀ ਝੋਲੀ ਦੇਖੋ ਤੁਸੀਂ, ਥੋੜੀ ਜਿਹੀ ਧਲਾਰੇ ਦੀ ਹਰਕਤ ਕਰਦੀ ਹੈ ਨਾ।
ਹਾਂ ਬਾਈ,
ਮੋੜ ਲਾ ਮੋੜ ਲਾ, ਲੈ ਵੀ ਆ ਜਾਓ। ਪੂਰੀ ਸਮੀ ਭਲੀ ਆ। ਲੈਗ ਸਕੋਰ ਦੇਖੋ ਕਿਹੜਾ। ਲੈ ਬੰਨ ਲਾ, ਉੱਥੇ ਦੱਸਦੇ ਆ ਦੀ ਡਿਟੇਲ ਆਪਾਂ ਹੋਰ ਵੀ। ਬੰਨ ਲਾ ਬੰਨ ਲਾ।
ਇੱਧਰ ਦੇਖ ਪਹਿਲਾਂ ਤਾਂ, ਇੱਥੇ ਮਾਰ ਕੈਮਰਾ ਬਾਈ, ਰੋਕ ਲਈ, ਇੱਥੇ ਮਾਰ ਕੈਮਰਾ। ਲੈਗ ਸਕੋਰ ਦੇਖੋ ਬਾਈ, ਜਿਹੜੇ ਆਪਾਂ ਨੇ ਨਵੇਂ ਬੰਦੇ ਪਸ਼ੂ ਖਰੀਦਦੇ ਕੈਮਰਾ, ਜਿਹੜੇ ਬੰਦੇ ਨਵੇਂ ਪਸ਼ੂ ਰੱਖ ਰਹੇ ਹੈ ਕੱਟੀਆਂ ਦੇ ਕੰਮ ਕਰਨਗੇ ਜਿਆਦਾ, ਇਹਦਾ ਲੈਗ ਸਕੋਰ ਦੇਖੋ ਇੱਥੇ ਕਿੰਨਾ ਗੈਪ ਹੈ। ਇਹਨੇ ਬਹੁਤ ਹੀ ਵਧੀਆ ਪਿੱਠ ਪੁੜਾ ਤਿਆਰ ਹੋਣਾ, ਹੁਣ ਵੀ ਬਹੁਤ ਹੀ ਸੋਹਣਾ ਹਨਾ।
ਇਹ ਤਾਂ ਪੀਤੇ ਬਾਈ ਸਮੀ ਪਈ ਐ, ਇਹਨੇ ਬਾਈ ਪੰਜ ਛੇ ਮਹੀਨਿਆਂ ਦੇ ਵਿੱਚ ਏ ਆਈ ਕਰਾ ਲੈਣੀ ਹੈ।
ਹਾਂ,
ਆਮ ਬੰਦੇ ਕਹਿੰਦੇ ਨੇ ਵੀ ਛੇ ਇੰਚ ਦੀ ਪੂੰਛ ਚਾਹੀਦੀ ਹੈ ਮੋਹਰਾ ਦੀ, ਇਹਦੀ ਸਿਰਫ ਛੇ ਇੰਚ ਹੀ ਪੂੰਛ ਹੈਗੀ।
ਆਹ ਪੂੰਛ ਤੇ ਮਾਰ ਕੈਮਰਾ।
ਦੇਖੋ ਜੀ, ਸਿਰਫ ਦੰਦਾਂ ਤੋਂ ਬਿਲਕੁਲ ਖੀਰੇ, ਹਜੇ ਬੱਚਾ ਹੈਗਾ।
ਜਿਵੇਂ ਹੁਣ ਜਿਵੇਂ ਹੁਣ ਰਾਮਣੇ ਕਿਸੇ ਨੇ ਨਵਾਂ ਕੰਮ ਕਰਨਾ ਹੈ, ਅਗਲਾ ਮੈਸਾਂ ਇੰਨੀਆਂ ਕਿੱਥੋਂ ਖਰੀਦ ਲੂ ਹਨਾ।
ਹਾਂਜੀ ਹਾਂਜੀ। ਮੈਂ ਇਸ ਚਲੋ ਨਹੀਂ ਲੈਤੀ ਜਾਂਦੀ ਕਿਸੇ ਵੀ ਆਪਣੇ ਸੱਜਣ ਮਿੱਤਰ ਤੋਂ, ਇਹਨੇ ਟੌਪ ਦੀ ਝੋਟੀ ਬਣ ਜਾਣਾ ਜੀ।
ਇਹ ਹੁਣ ਐ ਲਾ ਲਾ ਵੀ ਛੇ ਮਹੀਨਿਆਂ ਦੇ ਵਿੱਚ ਝੋਟੀ ਬਣ ਜਾਣਾ, ਡੇਢ ਤੋਂ ਪਲੱਸ ਜਾਊ ਇਹ ਰੇਟ ਹਨਾ।
ਹਾਂਜੀ ਹਾਂਜੀ ਹਾਂਜੀ।
ਸਮੀ ਪਲੀ ਹੈ, ਪਤਲੀ ਚਮੜੀ ਚ ਆ ਗਈ, ਦੇਖੋ ਤੁਸੀਂ।
ਬਹੁਤ ਬਹੁਤ ਬਰੀਕ ਚਮੜੀ ਹੈ ਜੀ।
ਲੈ ਜਿਵੇਂ ਮਰਜ਼ੀ ਬਾਈ ਭਰ ਲਓ। ਇਹਦਾ ਰੇਟ ਦੱਸ ਰਾਮਣੇ ਅੱਜ ਕੀ ਕਰ ਦਈਏ?
ਇਹ ਆਪਾਂ ਦੇਵਾਂਗੇ ਵੀਰੇ ਸੈਂਤੀ ਹਜ਼ਾਰ ਦੀ ਕੱਟੀ ਦੇਵਾਂਗੇ ਆਪਾਂ ਇਹ।
ਲੈ ਵੀ ਮਿੱਤਰੋ, ਇਹ ਕੱਟੀ ਤੁਹਾਨੂੰ ਸੈਂਤੀ ਹਜ਼ਾਰ ਚ ਮਿਲ ਜੂਗੀ, ਬਹੁਤ ਹੀ ਘੱਟ ਰੇਟ ਆ ਬਾਈ ਦਾ। ਐਡੀ ਝੋਟੀ ਨਹੀਂ ਸੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਪਤਾ ਕੁਝ ਨਹੀਂ ਮਿਲਦਾ ਅੱਜ ਦੇ ਟਾਈਮ 'ਚ, ਜਿਹੜੇ ਮਹਿੰਗਾਈ ਆ, ਦੋ ਲੱਖ ਤੇ ਮੈਸ ਪਹੁੰਚੀ ਖੜੀ ਆ ਬਾਈ, ਮਾੜੀ ਤੋਂ ਮਾੜੀ ਵੀ ਹਨਾ।
ਹਾਂਜੀ।
ਤੇ ਸੈਂਤੀ ਹਜ਼ਾਰ ਦੇ ਵਿੱਚ ਪੂਰੀ ਕੁੰਡੀ ਝੋਟੀ ਇਹ ਤੁਸੀਂ ਚੱਕ ਲਿਓ, ਪੂਰੀ ਵਧੀਆ ਸਮੀ ਭਲੀ, ਬੂਥ ਬਾਥ ਵੀ ਚੈੱਕ ਕਰਾਤੀ, ਤੋੜ ਕੇ ਵੀ ਦਿਖਾਤੀ, ਰੇਟ ਆਪਾਂ ਵਿੱਚ ਕਰਾਤਾ, ਮਾੜਾ ਮੋਟਾ ਮਾਣ ਤਾਣ ਕਰ ਦੂੰਗੇ।
ਹਾਂ ਜੀ, ਕੋਈ ਗੱਲ ਨਹੀਂ, ਆਪਣੀ ਵੀਡੀਓ ਦੇਖ ਕੇ ਉਹ ਆਪਾਂ ਜ਼ਰੂਰ ਕਰਾਂਗੇ ਜੀ।
ਲੈ ਵੀ ਮਿੱਤਰੋ, ਆਵਾਂ ਕਹਿੰਦਾ ਮਾਣ ਤਾਣ ਵੀ ਵਧੀਆ ਕਰ ਦਾਂਗੇ ਜੇ ਕੋਈ ਵੀਡੀਓ ਦੇਖ ਕੇ ਆਊਗਾ, ਚੈੱਕ ਵੀ ਤੁਹਾਨੂੰ ਕਰਾਤੀ। ਤੇ ਲੈ ਅੱਗੇ ਆ ਜਾ। ਇਹ ਆ ਗਈ ਮਿੱਤਰੋ ਜੈਡ ਬਲੈਕ। ਪਹਿਲਾਂ ਪੂੰਛ ਤੇ ਮਰਵਾ ਦੇ ਕੈਮਰਾ, ਜਮੀ ਜੈਡ ਬਲੈਕ। ਝੋਲੀ ਦਿਖਾਉਣਾ ਕਰਾਉਣੇ ਆ ਚੈੱਕ, ਖੜ ਜਾ। ਝੋਲੀ ਤੇ ਮਾਰ ਕੈਮਰਾ, ਪੂਰਾ ਝੋਟੀਆਂ ਵਾਲਾ ਥਣ ਲੱਗਿਆ ਹੋਇਆ ਉਹ ਕਿਰਾਂ। ਪਿੱਠ ਪੁੜਾ ਇਹਦਾ ਵੀ ਤੁਹਾਨੂੰ ਕਰਾਉਣਾ ਚੈੱਕ, ਸਿੰਗੀ ਸੁੰਗੀ। ਬੂਥ ਤੇ ਮਾਰ ਕੈਮਰਾ, ਬੂਥ ਬਹੁਤ ਹੀ ਜ਼ਿਆਦਾ ਸੋਹਣੀ ਆ, ਸਿੰਗ ਇਹ ਮੋੜਨ ਲੱਗ ਗਈ, ਹੈੱਡ ਪੂਰਾ ਚੌੜਾ ਬਈ। ਜਿਹੜੀ ਆਪਾਂ ਡਿਮਾਂਡ ਇਹ ਅੱਜ ਦੇ ਟਾਈਮ 'ਚ ਟ੍ਰੈਂਡਿੰਗ 'ਚ ਕੱਟੀ ਆ ਹਨਾ।
ਬਾਈ ਜਮਾ ਜੈਡ ਬਲੈਕ ਹੈ, ਸ਼ਾਹ ਕਾਲੇ ਕੱਟੇ ਆ।
ਇਹ ਤਿੰਨ ਤਿੰਨ ਕੱਟੀਆਂ ਦੀ ਪੂਰੀ ਮੰਗ ਆ, ਨੀਲੀ ਰਾਵੀ, ਬੂਰੀ ਤੇ ਜੈਡ ਬਲੈਕ, ਜਿਹੜੀਆਂ ਪੂਰੀਆਂ ਡਿਮਾਂਡ।
ਹਾਂਜੀ ਹਾਂਜੀ। ਪਰ ਇਹਦੀ ਹਾਈਟ ਦੇਖੋ ਬਹੁਤ ਉੱਚੀ ਹੈ ਜੀ, ਇਹਦਾ ਜਿਹੜਾ ਕੱਦ ਕਾਠ ਹੈਗਾ, ਹਜੇ ਬੱਚਾ ਹੀ ਇਹ।
ਹਾਂ, ਪੂਰੀ ਖੜਨੀ ਖੁੜਨੀ ਦੇਖੋ ਤੁਸੀਂ, ਦੰਦੋਂ ਖੀਰੀ ਆ, ਤੋੜ ਕੇ ਦਿਖਾਉਣੇ ਆ ਕਿਰਨ ਆਰਾਮ ਨਾਲ ਤੋੜ ਦੇ।
ਹਾਂਜੀ।
ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਸਮੀ ਪਲੀ ਕੱਟੀ ਆ ਬਾਈ, ਤੇ ਬਹੁਤ ਹੀ ਜਾਇਜ਼ ਜਿਹੇ ਰੇਟ ਵਿੱਚ ਮਿਲ ਜੂ ਇਹ ਤੁਹਾਨੂੰ। ਲੈ ਫਰੰਟ ਤੋਂ ਮਰਵਾ ਦੇ ਕੈਮਰਾ ਕਿਰਨ। ਬੂਥ ਬਾਅਦ ਦੇਖੋ ਤੁਸੀਂ, ਜਮੀ ਠੰਡੇ ਸੁਭਾਅ ਦੀ ਆ, ਕੋਈ ਇੰਨੀ ਧਲਾਰੇ ਦੀ ਹਲਕਤ ਥੋੜੀ ਜਿਹੀ ਕਰਦੀ ਆ। ਲਿਆ ਜਾ ਬੰਨ ਦੇ। ਪੂਰੀ ਸ਼ਾਹ ਕਾਲੀ ਆ ਬਈ, ਜਾਮਣ ਜਿੰਨੀ ਕਾਲੀ ਆ, ਐ ਨਹੀਂ ਆਪਾਂ ਇਹਨੂੰ ਕਹਿ ਸਕਦੇ ਵੀ ਲੂਈ ਲਾਈ, ਪੂਰੀ ਕਾਲੀ ਆ ਸਾਰੀ ਲੂਈ ਲਾਈ ਜਿਹੜੀ ਉੱਪਰ ਹੈ ਨਾ।
ਹਾਂ ਬਾਈ, ਜਮਾ ਸ਼ਾਹ ਕਾਲੀ। ਹਾਂਜੀ ਬਾਈ।
ਪਤਲੀ ਚਮੜੀ ਚਾਹੀਦੀ ਆ ਦੇਖ, ਚਮੜੀ ਜਮਾਂ ਬਰੀਕ ਚਮੜੀ, ਪਤਲੇ ਸਿੰਗ ਚ, ਬੂਥ ਪੂਰੀ ਲੰਬੀ, ਪੂਰੀ ਜੈਡ ਬਲੈਕ ਸਮੀ ਪਲੀ।
ਹਾਂਜੀ ਹਾਂਜੀ। ਬਹੁਤ ਸੋਹਣਾ ਬੱਚਾ ਜੀ ਇਹ।
ਇਹਦਾ ਰੇਟ ਆਪਾਂ ਰਾਮਣੇ ਕੀ ਕਰ ਦਾਂਗੇ?
ਇਹਦਾ ਰੇਟ ਆਪਾਂ ਬੱਤੀ ਹਜ਼ਾਰ ਹੈ ਜੀ।
ਲੈ ਵੀ ਮਿੱਤਰੋ, ਬੱਤੀ ਹਜ਼ਾਰ ਦੇ ਵਿੱਚ ਤੁਹਾਨੂੰ ਜਮੀ ਜੈਡ ਬਲੈਕ ਮਿਲ ਜੂਗੀ। ਮਾਨਤਾ ਨੇ ਚੋਂ ਵੀ ਬਾਈ ਕਹਿੰਦਾ ਆਪਾਂ ਕਰ ਦਾਂਗੇ, ਕਿੰਨਾ ਕਰ ਦਾਂਗੇ ਮਾਨ?
ਜੇ ਕੋਈ ਆਪਣੀ ਵੀਡੀਓ ਦੇਖ ਕੇ ਉਹ ਤਾਂ ਆਪਾਂ ਇੱਕ ਹਜ਼ਾਰ ਹੋਰ ਮਾਨ ਤਾਨ ਕਰ।
ਲੈ ਵੀ ਇਕੱਤੀ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਕੱਟੀ ਰਹੇਗੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਹਨਾ। ਪੂਰੀ ਸਮੀ ਪਲੀ, ਚੈੱਕ ਆਪਾਂ ਤੁਹਾਨੂੰ ਕਰਾਤੀ। ਜੈਡ ਬਲੈਕ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ ਹਨਾ। ਐਂ ਲਾ ਲਓ ਵੀ ਜੇ ਪੰਜਾਹ ਕੱਟੀਆਂ ਨੇ ਉਹਦੇ ਵਿੱਚੋਂ ਪੰਜ ਸੱਤ ਹੀ ਆਉਂਦੀਆਂ ਨੇ ਹਨਾ।
ਹਾਂਜੀ ਹਾਂਜੀ।
ਤੇ ਲੈ ਅੱਗੇ ਮਰਵਾ ਦੇ ਕੈਮਰਾ, ਇਹ ਵੀ ਜੈਡ ਬਲੈਕ ਆ ਗਈ ਅੱਜ ਜੋੜਾ ਆਪਣੇ ਲਵੇ ਹੈ।
ਹਾਂਜੀ ਬਾਈ। ਹਾਂਜੀ ਬਾਈ ਜੀ।
ਲੈ ਵੀ ਮਿੱਤਰੋ, ਇਹਦੀ ਵੀ ਪੂੰਛ ਪਾਂਛ ਤੁਸੀਂ ਕਰੋ ਚੈੱਕ। ਝੋਲੀ ਦੇਖ, ਝੋਲੀ ਤੇ ਮਾਰ ਬਾਈ ਕੈਮਰਾ।
ਬਹੁਤ ਹੀ ਜ਼ਿਆਦਾ ਸੋਹਣੀ ਝੋਲੀ ਲੱਗੀ ਹੋਈ ਆ ਪੂਰੀ, ਇੱਥੇ ਤੱਕ ਇਹਨੇ ਹਵਾਨਾ ਬਣਾਉਣਾ। ਦੇਖੋ ਉਰੇ ਤੱਕ ਬਲ ਨਹੀਂ ਚੱਡੇ ਦੇ, ਪੂਰੀ ਵਧੀਆ ਸਮੀ ਪਲੀ। ਬੂਥ ਤੇ ਮਾਰਦੇ ਕੈਮਰਾ, ਸਿੰਗਲ ਲਿਆ ਮੋੜ, ਬੂਥ ਲੰਬੀ। ਇਹਦੀ ਉਮਰ ਰਾਮਣੇ?
ਇਹਦੀ ਬਸ ਵੀਰੇ ਸਵਾ ਕੁ ਸਾਲ ਦੀ ਉਮਰ ਲਾ ਲਓ ਤੁਸੀਂ, ਡੇਢ ਡੇਢ ਕੁ ਸਾਲ ਲਾ ਲਓ ਤਕਰੀਬਨ ਬਸ।
ਡੇਢ ਸਾਲ ਦੀ ਝੋਟੀ ਬਣੀ ਪਈ ਆ, ਪੂਰੀ ਸਮੀ ਪਲੀ, ਕੱਦ ਲੈਂਥ ਲੁੰਥ ਬਹੁਤ ਆ ਹਨਾ।
ਹਾਂਜੀ।
ਲੈ ਇਹਨੂੰ ਖੋਲ ਕੇ ਇਹਦਾ ਵੀ ਮਰਵਾ ਦਈਏ ਗੇੜਾ ਕੇਰਾਂ ਕੈਮਰੇ ਮੂਹਰੇ, ਦਰਸ਼ਕਾਂ ਨੂੰ ਸਾਰੀਆਂ ਅੱਜ ਤੋਰ ਕੇ ਦਿਖਾ ਦਈਏ। ਪੂਰੀ ਆਪਣੀ ਘਰ ਤੱਕ ਛੱਡਣ ਦੀ ਗਾਰੰਟੀ ਰਹੂਗੀ, ਕਿਸੇ ਪਾਸਿਓਂ ਕੋਈ ਲੰਗ ਨਹੀਂ, ਕਾਜ ਨਹੀਂ, ਕੋਈ ਪਾਸਾ ਨਹੀਂ ਦੱਬਦੀ, ਕੋਈ ਸਾਂਪ ਨਹੀਂ, ਸਾਰੀ ਗਾਰੰਟੀ ਹੋਊ ਆਪਣੀ ਵੀਡੀਓ 'ਚ। ਤੋਰ ਕੇ ਦਿਖਾਉਣ ਦਾ ਮਤਲਬ ਹੀ ਇਹ ਹੁੰਦਾ। ਝੋਲੀ ਮਿੱਤਰਾ ਉਰੋਂ ਦਿਖਾ ਦੇ, ਪੂਰੇ ਵਲ ਪੈਂਦੇ ਨੇ ਉਰੋਂ ਦੇਖ, ਝੋਲੀ ਪੂਰੀ ਗਦੈਲੇ ਵਰਗੀ ਝੋਲੀ ਹੈ, ਸਮੀ ਪਲੀ ਹੈ, ਪਿੱਠ ਪੁੜਾ ਪੂਰਾ, ਬੂਥ ਬਾਥ ਲੰਬੀ, ਸਿੰਗ ਕੁੰਡੇ, ਬਾਕੀ ਤੁਸੀਂ ਆਪ ਕਰ ਲਓ ਚੈੱਕ। ਪੂਰੀ ਸਮੀ ਭਲੀ ਹੈ, ਪਿੱਠ ਪੁੜਾ ਦੇਖੋ ਤੁਸੀਂ। ਆਹ ਲੈਗ ਸਕੋਰ ਇਹਦਾ ਵੀ ਬਹੁਤ ਚੰਗਾ ਹੈ, ਪਤਲੀ ਚਾਮੜੀ ਚ ਆ ਗਈ, ਜੈਡ ਬਲੈਕ ਆ ਗਈ। ਲੈ ਮੋੜ ਦੇ, ਦੰਦੋਂ ਖੀਰੀ ਆ ਗਈ। ਰੇਟ ਵੀ ਆਪਾਂ ਇਹਦਾ ਵਿੱਚ ਹੀ ਕਰਾ ਦਾਂਗੇ। ਇਹਦਾ ਰੇਟ ਰਾਮਣੇ ਕੀ ਕਰ ਦਾਂਗੇ?
ਇਹ ਆਪਾਂ ਅਠਾਈ ਹਜ਼ਾਰ ਦੀ ਕੱਟੀ ਦੇ ਦਾਂਗੇ।
ਲੈ ਵੀ ਮਿੱਤਰੋ, ਅਠਾਈ ਹਜ਼ਾਰ ਰੁਪਏ ਦੇ ਵਿੱਚ ਇਹ ਚੱਕ ਲਓ, ਬਹੁਤ ਹੀ ਜ਼ਿਆਦਾ ਘੱਟ। ਜੇ ਆਪਾਂ ਜੋੜੇ ਦਾ ਕਰ ਦਈਏ, ਜੈਡ ਬਲੈਕ ਦਾ ਜੋੜੇ ਦਾ ਕੀ ਕਰ ਦਾਂਗੇ ਰਾਮਣੇ?
ਜੋੜੇ ਦਾ ਆਪਾਂ ਜੋ ਜੋੜਾ ਤੋਰਾਂਗੇ ਜੀ, ਉਹਦੇ ਵਿੱਚ ਆਪਾਂ ਸਟੋਰੇਜ ਵਿੱਚ ਕਰ ਦਾਂਗੇ।
ਬਸ ਲੈ ਜੋੜੇ ਦੇ ਵੀ ਆਪਾਂ ਤੁਹਾਨੂੰ ਐਂਡ ਤੇ ਕਰਾ ਦਾਂਗੇ ਨਾ।
ਹਾਂਜੀ।
ਤੇ ਲੈ ਇਹਦੀ ਕਰਤੀ ਆਪਾਂ ਅਠਾਈ ਹਜ਼ਾਰ ਰੇਟ ਹੈ, ਇਹ ਚੋਂ ਮਾਨਤਾਨ ਮਾੜਾ ਮੋਟਾ ਮਾਨਤਾਨ ਇਹ ਚੋਂ ਵੀ ਹੋ ਜੂ।
ਹਾਂਜੀ ਹਾਂਜੀ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਕੋਈ ਬਾਈ ਦੀ ਪੱਥਰ ਤੇ ਲਖੀਰ ਨਹੀਂ, ਬਹੁਤ ਘੈਂਟ ਬੰਦਾ ਯਾਰ।
ਇਹ ਜਿਹੜਾ ਮਤਲਬ ਕਿ ਵਿੱਚ ਬਾਈ ਕਹਿੰਦੇ ਨੇ ਵੀ ਇਹ ਕੀ ਚੀਜ਼ਾਂ ਹੋਈਆਂ ਹੋਈਆਂ ਨੇ, ਨਹੀਂ ਇਹ ਆਪਾਂ ਨਾ ਜੀ ਇਹ ਮਤਲਬ ਕਿ ਬਚਾਈ ਹੋਈ ਹੈ। ਤੁਸੀਂ ਮਾੜਾ ਜਿਹਾ ਇੱਕ ਵਾਰ ਕੈਮਰਾ ਸਿਰ ਕੋਲ ਕਰਕੇ ਦਿਖਾਓ, ਇਹਦੇ ਕਲਰ ਲੱਗਿਆ ਹੋਇਆ। ਇਹ ਕਾਟੂ ਦੇ ਵਿੱਚੋਂ ਦਿੱਤੀ ਗਈ ਸੀ ਮਾਲਕਾਂ ਨੇ, ਇਹ ਦੇਖੋ।
ਕਾਟੂ ਚ ਵਾਗੀ ਦੀ। ਲੈ ਵੀ ਮਿੱਤਰੋ, ਇਹ ਬਾਈ ਨੇ ਕਾਟੂ ਮਾਲ ਦੇ ਵਿੱਚੋਂ ਛਡਾਈ ਹੈ। ਤੇ ਇੱਕ ਇੱਧਰ ਮਾਰ ਕੈਮਰਾ, ਜੇ ਯਾਰ ਕੋਈ ਵੀ ਕਾਟੂ ਮਾਲ ਦੇ ਵਿੱਚ,
ਹਾਂਜੀ। ਪਰ ਜਿਹੜਾ ਕੋਈ ਸੱਜਣ ਮਿੱਤਰ ਨੇ ਚੀਜ਼ ਵੇਚਣੀ ਹੁੰਦੀ ਆ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਪਰ ਕਾਟੂ ਵਾਲਿਆਂ ਨੂੰ ਦੇ ਕੇ ਜਾਇਆ ਕਰੋ ਜੀ।
ਹਾਂ ਕਿਸੇ ਨੇ ਵੀ ਯਾਰ ਕਿਸੇ ਦੇ ਘਰੇ ਜੇ ਕੋਈ ਪਸ਼ੂ ਖੜਾ ਹੈ, ਆਪਣੀ ਵੀਡੀਓ ਦੇਖਦਾ ਹੈ, ਰਾਮਣੇ ਦਾ ਨੰਬਰ ਪਾਇਆ ਹੋਇਆ, ਜੇ ਕਿਸੇ ਲਵੇ ਬਕਿਆਊ ਕੱਟੀ ਹੈ, ਕਾਟੂ ਚ ਦੇਣ ਨੂੰ ਫਿਰਦਾ,
ਹਾਂਜੀ। ਇਹ ਆਪਾਂ ਗਿਆਰਾਂ ਤਰੀਕ ਤੋਂ ਧਨੌਲੇ ਟਰਾਲੇ ਦੇ ਵਿੱਚੋਂ ਲਹਾਈ ਹੈ ਜੀ, ਉਹਨਾਂ ਨੇ ਬਿਲਕੁਲ ਪੈਕ ਕਰਤੀ ਸੀ ਜਾਂ ਤਾਈਓ ਇਸ ਕਰਕੇ ਇਹਦੇ ਪਿੱਛੇ ਥੋੜੇ ਸੱਟਾਂ ਵੱਜੀਆਂ ਨੇ ਤਾਂ ਕਰਕੇ।
ਉਹਦਾ ਫਿਰ ਬਾਈ ਦੂਜੇ ਲੋਟ ਹੀ ਛੱਡਦੇ ਨੇ, ਉਹਨਾਂ ਨੇ ਕਿਹੜਾ ਕੋਈ ਆਇਆ ਤਾਂ
ਹਾਂਜੀ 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 ਬਹੁਤ ਹੀ ਚੰਗੀ, ਬਹੁਤ ਹੀ ਸਾਊ ਤੇ ਬਹੁਤ ਹੀ ਚਾਰੂ ਕੱਟੀ ਹੈ ਜੀ। ਇਸ ਚੀਜ਼ ਦੀ ਆਪਣੀ ਸੌ ਦੀ ਸੌ ਪਰਸੈਂਟ ਗਾਰੰਟੀ ਹੋਊ। ਮਾਲਕ ਚਾਹੇ ਦੋ ਦਿਨ ਰੱਖ ਕੇ ਆਪਾਂ ਨੂੰ ਫਿਰ ਵੀ ਵਾਪਸ ਕਰ ਦੇ ਵੀ ਇਹ ਚਾਰੂ ਨਹੀਂ ਜਾਂ ਬਿਮਾਰ ਹੈ ਜਾਂ ਕੁਛ ਖਾਂਦੇ ਨਹੀਂ।
ਕਾਟੂ ਮਾਲ ਚ ਤਾਂ ਜਿਹੜੀਆਂ ਇਹ
ਕਈ ਭਾਈ ਕਹਿੰਦੇ ਨੇ ਵੀ ਕਾਟੂ ਦੇ ਵਿੱਚ ਤਾਂ ਬਿਮਾਰ ਠਮਾਰ ਡੰਗਰ ਕੋਈ ਦੇ ਗਿਆ, ਪਰ ਇਸ ਚੀਜ਼ ਨਹੀਂ ਜੀ, ਇਹ ਇੱਕ ਕੁਆਲਿਟੀ ਦੀ ਚੀਜ਼ ਹੈ ਜੀ, ਆਪਾਂ ਨੂੰ ਬਹੁਤ ਚੰਗੀ ਲੱਗੀ ਹੈ ਜੀ ਇਹ ਬੱਚਾ।
ਜਿਹੜੀਆਂ ਬਾਈ ਆ ਸੱਟਾਂ ਨੇ ਨਾ ਕਾਟੂ ਮਾਲ ਦੇ ਵਿੱਚ, ਤੁਸੀਂ ਕਦੇ ਲੱਦਦਿਆਂ ਨੂੰ ਦੇਖਿਓ ਉੱਥੇ ਧਨੌਲੇ, ਅਸੀਂ ਤਾਂ ਦੇਖਿਆ, ਉਹ ਦੂਜੇ ਲੋਟ ਹੀ ਛੱਡਦੇ ਨੇ ਬਾਈ, ਭੀੜ ਭੜੱਕਾ ਕੁਛ ਨਹੀਂ ਉਹਨਾਂ ਨੇ ਦੇਖਣਾ, ਵਿੱਚ ਹੀ ਸਿੱਟਣੀਆਂ ਨੇ।
ਹਾਂਜੀ ਹਾਂਜੀ। ਤੁਸੀਂ ਕੱਟੀ ਦੇਖੋ ਜੀ ਕਿੰਨੀ ਪਿਆਰੀ ਹੈ, ਜਿੱਦੇ ਬਣ ਗਈ ਨੇ ਕਿੰਨਾ ਪਿਆਰਾ ਬੱਚਾ ਬਣ ਜਾਣਾ ਜੀ।
ਸਿੰਘ ਦੇਖੋ ਬਾਈ ਕਿੰਨਾ ਵਧੀਆ ਲੱਗਿਆ।
ਹਾਂਜੀ
ਤੇ ਲੈ ਇਹ ਹੋ ਗਈ ਅਠਾਈ ਹਜ਼ਾਰ ਰੁਪਏ ਦੀ ਮਿੱਤਰੋ, ਚੱਕ ਲਿਓ।
ਹਾਂਜੀ
ਤੇ ਆ ਗਈ ਅੱਗੇ ਚੌਥੇ ਨੰਬਰ ਵਾਲੀ ਕੱਟੀ ਹਨਾ।
ਹਾਂਜੀ
ਆ ਗਈ ਮਿੱਤਰੋ ਚੌਥੇ ਨੰਬਰ ਵਾਲੀ ਕੱਟੀ, ਬਹੁਤ ਹੀ ਸਮੀ ਪਲੀ।
ਹਾਂਜੀ ਬਾਈ ਜੀ।
ਇਹਦੀ ਉਮਰ ਕੀ ਹੈ ਰਾਮਣੇ?
ਡੇਢ ਸਾਲ ਦੀ ਉਮਰ ਆ ਬਾਈ ਇਹਦੀ।
ਡੇਢ ਸਾਲ ਦੀ ਉਮਰ ਹੈ। ਲੈ ਇਹਨੂੰ ਖੋਲ ਕੇ ਪਹਿਲਾਂ ਇਹਦੀ ਬੂਥ ਚੈੱਕ ਕਰਾ ਦਈਏ। ਹੈੱਡ ਬਹੁਤ ਜ਼ਿਆਦਾ ਚੌੜਾ ਹੈ ਤੇ ਬਹੁਤ ਹੀ ਸਮੀ ਪਲੀ ਹੋਈ ਹੈ। ਪਹਿਲਾਂ ਤਾਂ ਇਹਦੀ ਦੇਖੋ ਮੂਹਰੋਂ ਫੇਸ ਚੈੱਕ ਕਰਾਓ ਮਿੱਤਰੋ, ਝੋਟੇ ਜਿੰਨਾ ਚੌੜਾ ਹੈ, ਜਿਵੇਂ ਪੂਰਾ ਵਧੀਆ ਸਾਹਣ ਦਾ ਹੁੰਦਾ। ਇਹ ਕੱਟੀ ਦਾ ਝੋਟੀ ਦਾ ਹੁਣ ਹੋਇਆ ਖੜਾ। ਪਿੱਠ ਪੁੜੇ ਤੇ ਮਾਰਦੇ ਕੈਮਰਾ, ਥੋੜੀ ਜਿਹੀ ਧਲਾਰੇ ਦੀ ਹਰਕਤ ਕਰਦੀ ਆ, ਕੋਈ ਨਾ ਧੱਕਾ ਨਾ ਕਰ, ਠੰਡ ਹੈ।
ਠੰਡਾ ਕੋਈ ਨਾ, ਪਿਆਰ ਨਾਲ ਰੱਖ ਇਹਨੂੰ। ਖੜਨੀ ਖੁੜਨੀ ਦੇਖੋ, ਬਾ ਕਮਾਲ ਹੀ ਆ ਮਿੱਤਰੋ, ਪੂਰੀ ਸਮੀ ਪਲੀ, ਹੈੱਡ ਪੂਰਾ ਵਧੀਆ, ਸਿੰਗੀ ਲਾਗੀ ਮੋੜਨ ਕਰਮ ਵਾਲੀ, ਪਿੱਠ ਪੁੜੇ ਦੀ ਪੂਰੀ ਚੰਗੀ। ਲੈ ਵੀ ਬੰਨ ਦੇ ਕਰਾਂ ਝੋਲੀ, ਆਪਾਂ ਇਹਦੀ ਖੜ ਕੇ ਚੈੱਕ ਕਰਾਉਣਾ। ਥੋੜੀ ਜਿਹੀ ਤਲਾਰੇ ਦੀ ਹਲਕਤ ਕਰਦੀ ਆ ਨਾ।
ਹਾਂਜੀ ਬਾਈ।
ਝੋਲੀ ਤੇ ਮਾਰਦੇ ਕੈਮਰਾ, ਥੋੜੀ ਜਿਹੀ ਅੱਕ ਦੀ ਮੰਨਦੀ ਆ। ਦੇਖੋ ਝੋਲੀ ਪੂਰੀ ਵਧੀਆ, ਚਾਰ ਥਣ ਰਹਿਣਗੇ, ਫੂਡ ਸੰਖ ਕਿਸੇ ਦੇ ਨਹੀਂ ਮਿਲਣਾ। ਇਹਦੀ ਦੱਸ ਰਾਮਣੇ ਕੀ ਡਿਮਾਂਡ ਹੈ ਤੇ ਕੀ ਗੱਲਬਾਤ ਹੈ?
ਇਹ ਆਪਾਂ ਇਹ ਵੀ ਆਪਾਂ ਕੱਟੀ ਅਠਾਈ ਹਜ਼ਾਰ ਦੀ ਦੇ ਦਾਂਗੇ।
ਲੈ ਵੀ ਮਿੱਤਰੋ, ਇਹ ਵੀ ਅਠਾਈ ਹਜ਼ਾਰ ਦੇ ਵਿੱਚ ਝੋਟੀ ਤੁਹਾਨੂੰ ਮਿਲ ਜੂਗੀ। ਅੱਜ ਰਾਮਣੇ ਲਵੇ ਚਾਰ ਝੋਟੀਆਂ ਨੇ, ਆ ਵੀ ਝੋਟੀਆਂ ਜੀ ਆ ਗਈਆਂ ਪਰਲੀਆਂ ਵੀ ਪੂਰੀਆਂ ਸਮੀਆਂ ਪਲੀਆਂ ਨੇ। ਇਹ ਅਠਾਈ ਹਜ਼ਾਰ ਰੁਪਏ ਦੀ। ਤੇ ਅੱਗੇ ਆ ਗਈ ਪੰਜਵੇਂ ਨੰਬਰ ਵਾਲੀ ਕੱਟੀ, ਇਹਦੀ ਕੀ ਉਹ ਆ ਉਮਰ ਉਮਰ?
ਹਾਂਜੀ ਬਾਈ। ਹਾਂਜੀ। ਇਹ ਵੀਰੇ ਪੰਦਰਾਂ ਕੁ ਮਹੀਨਿਆਂ ਦੀ ਕੱਟੀ ਹੈ ਜੀ ਇਹ।
ਪੰਦਰਾਂ ਮਹੀਨਿਆਂ ਦੀ ਕੱਟੀ ਆ ਬਾਈ।
ਹਾਂਜੀ।
ਝੋਲੀ ਦੇਖ ਤੂੰ, ਬਾ ਕਮਾਲ ਹੀ ਲੱਗੀ ਹੋਈ ਆ। ਐਂ ਲਾ ਵੀ ਢਾਈ ਸਾਲ ਦੀ ਝੋਟੀ ਵਾਲੀ ਝੋਲੀ ਲੱਗੀ ਹੋਈ ਆ ਬਾਈ। ਜਦੋਂ ਇਹਨੇ ਗਾਹਾਂ ਬਣਨਾ ਉਦੋਂ ਤੁਸੀਂ ਇਹਦੀ ਦੇਖੋ ਵੀ ਗਰੋਥ।
ਇਹ ਡੈਰੀ ਦਾ ਬੱਚਾ ਜੀ, ਇਸ ਕਰਕੇ ਥੋੜਾ ਜਿਹਾ ਜਿਹੜਾ ਚਿੱਟਾਪਣ ਦਿਖਦਾ ਹੈਗਾ, ਉਹਦੇ ਕਰਕੇ ਦਿਖਦਾ ਜੀ।
ਲੈ ਇਹਨੂੰ ਇੱਧਰ ਕੱਢ ਕੇ ਲਿਆ, ਇਹਦਾ ਫੇਸ ਤੇ ਮਾਰ ਦਈਏ ਕੈਮਰਾ। ਸਿੰਗੀ ਲੱਗੀ ਮੋੜਨਾ, ਬੂਥ ਤੁਸੀਂ ਕਰੋ ਚੈੱਕ ਮਿੱਤਰੋ, ਸਿੰਗੀ ਪੂਰੀ ਲੱਗੀ ਮੋੜਨ ਲਵੋ। ਬੂਥ ਇਹਦੀ ਝੋਲੀ ਤੇ ਮਾਰਦੀ ਮਿੱਤਰਾ ਕੈਮਰਾ, ਉਰੋਂ ਵੀ ਦੇਖ ਪੂਰੀ ਗਦੈਲੇ ਵਾਂਗੂ ਝੋਲੀ ਦਿੰਦੀ ਆ। ਲੈ ਮੋੜ ਕੇ ਦਾ ਫਰੰਟ ਫੇਸ ਦਿਖਾ ਦਈਏ ਕਰਾਂ, ਪਿੱਠ ਪੁੜੇ ਦੀ ਬਹੁਤ ਹੀ ਚੰਗੀ ਆ ਨਾ, ਪੂਰੀ ਸਮੀ ਪਲੀ ਕੱਟੀ ਆ। ਬੂਥ ਬਾਥ ਤੁਸੀਂ ਆਪ ਕਰੋ ਚੈੱਕ, ਬਹੁਤ ਹੀ ਵਧੀਆ ਕੱਟੀ ਆ। ਇਹਦੀ ਉਮਰ ਕਿੰਨੀ ਹੈ?
ਇਹ ਹੈਗੇ ਵੀਰੇ ਸੋਲਾਂ ਕੁ ਮਹੀਨਿਆਂ ਦੀ ਮੰਨ ਲਓ ਤੁਸੀਂ।
ਸੋਲਾਂ ਮਹੀਨਿਆਂ ਦੀ ਕੱਟੀ ਆ ਬਈ ਇਹ, ਹਜੇ ਤਾਂ ਬੱਚੇ ਹੀ ਆ ਫਿਰ ਇਹ।
ਹਾਂ ਜੀ, ਬੱਚਾ ਹੀ ਹੈ ਜੀ ਉਹ, ਪਰ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਚੀਜ਼ ਬਣ ਜਾਣਾ ਜੀ।
ਲੈ ਬੰਦ ਦੇ। ਪਰ ਬਣੀ ਤਾਂ ਹੁਣ ਵੀ ਬਹੁਤ ਹੀ ਪਈ ਆ, ਜੇ ਕੋਈ ਵਧੀਆ ਸੇਵਾ ਪਾਣੀ ਕਰ ਦੂ ਇਹਦੀ, ਵਧੀਆ ਖੁਰਾਕ ਸਿੱਟੂ ਇਹਨੂੰ, ਆਉਣ ਵਾਲੇ ਸਿਆਲ 'ਚ ਇਹ ਝੋਟੀ।
ਹਾਂ ਹਾਂਜੀ, ਸਮੇਂ ਪਲੀ ਬਹੁਤ। ਹਾਂਜੀ ਹਾਂਜੀ। ਇਹ ਆਪਾਂ ਦੇ ਦਾਂਗੇ ਵੀਰੇ ਤੇਈ ਹਜ਼ਾਰ ਦੀ ਕੱਟੀ।
ਲੈ ਵੀ ਮਿੱਤਰੋ, ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਇਹ ਕੱਟੀ ਮਿਲ ਜੂ। ਤੇਈ ਹਜ਼ਾਰ ਰੁਪਏ ਬਾਈਆਂ ਨੇ ਡਿਮਾਂਡ ਕੀਤੀ, ਉਹ ਚੋਂ ਮਾੜਾ ਮੋਟਾ ਮਾਣ ਤਾਣ ਉਹ ਚੋਂ ਵੀ ਬਾਈ ਕਰ ਦੂ।
ਹਾਂਜੀ, ਕਰ ਦਾਂਗੇ ਜੀ।
ਤੇ ਲੈ ਅੱਗੇ ਆ ਗਈ ਲਾਸਟ ਕੱਟੀ ਛੇਵੇਂ ਨੰਬਰ ਵਾਲੀ। ਇਹਦੀ ਬੂਥ ਤੇ ਮਰਵਾ ਕੈਮਰਾ, ਸਿੰਗੀ ਦਿਖਾ ਦੇ ਇਹਦੀ, ਇਹ ਵੀ ਮੋੜੂਗੀ ਤਾਹਾਂ ਜਾ ਕੇ, ਹਜੇ ਬੱਚਾ ਹੀ ਹੈ ਇਹ ਵੀ। ਹੈਡ ਆਹ ਦਿਖਾ ਇਹਦਾ ਲੈਗ ਸਕੋਰ, ਪਤਲੀ ਚਾਮੜੀ 'ਚ ਲੈਗ ਸਕੋਰ ਬਹੁਤ ਹੀ ਵਧੀਆ। ਝੋਲੀ ਦੇਖੋ ਤੁਸੀਂ, ਪੂਰੇ ਚਾਰ ਥਾਂ ਰਹਿਣਗੇ, ਫੂਡ ਸੰਖੇ ਤੇ ਕਿਸੇ ਦੇ ਨਹੀਂ ਮਿਲਣਾ। ਰੰਗ ਬਦਲਣ ਲੱਗ ਗਿਆ ਨਾ ਲੂਈ ਦਾ।
ਗਿਆਰਾਂ ਮਹੀਨਿਆਂ ਦਾ ਬੱਚਾ ਜੀ ਹਜੇ ਇਹ।
ਗਿਆਰਾਂ ਮਹੀਨਿਆਂ ਦੀ ਤੁਸੀਂ ਆਪ ਹੀ ਦੇਖ ਲਓ ਬਾਈ, ਪੂਰੀ ਸਮੀ ਪਲੀ। ਇਹਨੂੰ ਤੋੜ ਕੇ ਦਿਖਾ ਪਹਿਲਾਂ, ਪੈਰ ਆ ਗਏ ਮਗਰ।
ਨਹੀਂ ਜੀ, ਉਹ ਮਾੜੇ ਮੋਟੇ ਉਹ ਨਹੀਂ ਨਾ, ਉਹ ਆਪਾਂ ਕਹਿੰਦੇ ਨਹੀਂ ਪੰਜ ਕਲਿਆਣੀ ਹੈਗੇ।
ਅੱਛਾ, ਪਿੱਠ ਪੁੜਾ ਬਹੁਤ ਸੋਹਣਾ ਹਨਾ, ਝੋਲੀ ਝੋਲੀ
ਹਾਂਜੀ। ਹਾਂ ਵੀਰੇ, ਜਿਵੇਂ ਇਹ ਬੱਚਾ ਹੈਗਾ, ਇਹਦੀ ਹਾਈਟ ਬਹੁਤ ਜ਼ਿਆਦਾ, ਤੁਸੀਂ ਦੇਖੋ ਦੇਖੋ।
ਹਾਈਟ ਬਹੁਤ ਜ਼ਿਆਦਾ ਗਿਆਰਾਂ ਮਹੀਨਿਆਂ ਦੀ। ਦੇਖੋ ਬਈ ਲੈਂਥ ਲੁੰਥ ਬਹੁਤ ਹੀ ਜ਼ਿਆਦਾ ਚੰਗੀ ਆ, ਸਮੀ ਪਲੀ ਕੱਟੀ ਹੈ ਨਾ।
ਹਾਂਜੀ ਵੀਰੇ।
ਬੂਥ ਬਾਥ ਕਰੋ ਚੈੱਕ, ਸਿੰਗੀ ਮੋੜੂਗੀ ਤਾਂ ਜਾ ਕੇ, ਹਜੇ ਬੱਚਾ ਹੈ ਨਾ।
ਹਾਂਜੀ।
ਤੇ ਲੈ ਬੰਦ ਰਾਮਣੇ ਇਹਨੂੰ ਵੀ। ਇਹਦੀ ਡਿਮਾਂਡ ਆਪਾਂ ਰਾਮਣੇ ਕੀ ਕਰਦੇ ਆ?
ਇਹ ਸਿਰਫ ਆਪਾਂ ਇੱਕੀ ਹਜ਼ਾਰ ਦੇ ਵਿੱਚ ਕੱਟੀ ਦੇ ਦਾਂਗੇ।
ਲੈ ਵੀ ਮਿੱਤਰੋ, ਅੱਜ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਕੱਟੀਆਂ ਰਾਮਣੇ ਲਵੇ ਆ ਗਈਆਂ, ਇੱਕੀ ਹਜ਼ਾਰ ਦੇ ਵਿੱਚ ਚਾ ਮਿਲ ਜੂ, ਉਹ ਵੀ ਪੂਰੇ ਵਧੀਆ ਰਿਕਾਰਡ ਦਾ। ਆਪਾਂ ਕਹਿੰਦੇ ਨਹੀਂ ਕਿ ਰਿਕਾਰਡ ਤੁਹਾਨੂੰ ਆਪ ਹੀ ਪਤਾ ਲੱਗ ਜੂ, ਦੇਖਣੀ ਪਰਖਣੀ ਬਹੁਤ ਹੀ ਚੰਗੀ ਆ ਨਾ। ਤੇ ਲੱਗੇ ਨਾ ਸਾਰੀਆਂ ਤੇ ਮਾਰਦੇ ਕੈਮਰਾ, ਜੇ ਜੋੜਿਆਂ ਦੇ ਰੇਟ ਕਰਦੀ ਆ ਯਾਰ ਰਾਮਣਿਆ, ਜੋੜਿਆਂ ਦੇ ਵੀ ਵਿੱਚ ਹੀ ਦੱਸਦੀ ਹੈ, ਕਈ ਦਰਸ਼ਕਾਂ ਨੂੰ ਹੁੰਦਾ ਵੀ ਜੋੜੇ ਲਈਏ ਆਪਾਂ।
ਜੋੜਿਆਂ ਦਾ ਵੀ ਆਪਾਂ ਅੱਜ ਵਿੱਚ ਹੀ ਕਰ ਦਿੰਨੇ ਆ। ਆ ਜੈਡ ਬਲੈਕ ਜੋੜਿਆਂ ਦਾ ਕੀ ਕਰ ਦਾਂਗੇ?
ਇਹ ਜੈਡ ਬਲੌਕ ਜੋੜੇ ਆਪਾਂ ਦੇ ਦਾਂਗੇ ਵੀਰੇ, ਛਪੰਜਾ ਹਜ਼ਾਰ ਦਾ ਜੋੜਾ ਦੇ ਦਾਂਗੇ।
ਲੈ ਵੀ ਮਿੱਤਰੋ, ਆਹ ਜੈਡ ਬਲੈਕ ਜੋੜੇ ਤੁਹਾਨੂੰ ਸਾਰੀ ਛਪੰਜਾ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਗੇ, ਬਹੁਤ ਹੀ ਘੱਟ ਰੇਟਾਂ ਦੇ ਵਿੱਚ, ਤੇ ਜੈਡ ਬਲੈਕ ਦੀ ਡਿਮਾਂਡ ਬਹੁਤ ਤੇਜ਼ੀ ਹੈ। ਤੇ ਉਹ ਪਰਲਾ ਜੋੜਾ ਬੱਚਿਆਂ ਦਾ?
ਉਹ ਪਰਲਾ ਆਪਾਂ ਦੇ ਦਾਂਗੇ ਵੀਰੇ, ਤੁਸੀਂ ਦੇਖ ਲਓ ਬਸ ਹਿਸਾਬ ਦੇ ਨਾਲ ਜਿੰਨੇ ਕੁ ਦਾ ਲੱਗਦਾ ਹੈਗਾ।
ਨਾ ਨਾ ਦੱਸ ਫੇਰ ਵੀ ਪਤਾ ਲੱਗਿਆ, ਪਲੀਆਂ ਕੱਟੀਆਂ ਕਿਤੋਂ ਨਹੀਂ ਮਿਲਦੀਆਂ। ਪਹਿਲੀ ਗੱਲ ਤਾਂ ਕੱਟੀ ਦੀ ਡਿਮਾਂਡ ਅੱਜ ਦੇ ਟਾਈਮ 'ਚ ਬਹੁਤ ਹੀ ਜ਼ਿਆਦਾ ਆ, ਕੱਟੀ ਮਿਲਦੀ ਨਹੀਂ ਛੇਤੀ ਰਾਮਣੇ, ਹਨਾ?
ਹਾਂਜੀ ਬਾਈ, ਇਹ ਆਪਾਂ ਕਹਿ ਦਿੰਦੇ ਜੀ ਬੱਚਾ ਜੀ, ਪਰ ਇਹਦੀ ਹਾਈਟ ਦੇਖੋ ਕਿੰਨੀ ਉੱਚੀ ਹੈ ਜੀ।
ਤੇ
ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਬਹੁਤ ਸੋਹਣਾ ਬੱਚਾ ਤਿਆਰ ਹੋਣਾ ਜੀ।
ਹਾਈਟ ਤੁਸੀਂ ਐਂ ਦੇਖ ਲਓ ਬਾਈ, ਇੱਥੇ ਆਉਂਦੀ ਆ ਆਪਣੇ।
ਹਾਂਜੀ ਹਾਂਜੀ
ਮੇਰਾ ਕੱਦ ਪੰਜ ਗਿਆਰਾਂ ਹੈ, ਕਿੱਥੇ ਆ ਰਹੀ ਆ ਮੇਰੇ?
ਹਾਂਜੀ, ਤੁਸੀਂ ਇਹਦੀ ਲੂਈ ਤੋਂ ਪਤਾ ਲੱਗਦਾ ਕਿ ਹਾਂ ਇਹ ਬਿਲਕੁਲ ਬੱਚਾ ਹੈ ਜੀ ਛੋਟਾ।
ਹਾਂ, ਨਾਲੇ ਆਪਣੇ ਬੂਟ ਪਾਏ ਹੋਏ ਆ ਤਾਂ ਵੀ ਕਿੱਥੇ ਆ ਰਹੀ ਹੈ, ਦੇਖੋ ਤੁਸੀਂ ਲੈਂਥ ਦੇਖੋ ਇਹਦੀ।
ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਦਾਂਗੇ ਪੰਤਾਲੀ ਹਜ਼ਾਰ ਦਾ ਜੋੜਾ ਹੈ।
ਹਾਂਜੀ ਹਾਂਜੀ।
ਤੇ ਆਹ ਜੋੜਾ ਉਹ ਸਿਰੇ ਵਾਲੀ ਤੇ ਆਹ
ਇਹ ਬਸ ਜੇ ਕੋਈ ਆਪਣਾ ਦਰਸ਼ਕ ਪਿਆਰਾ ਆਊਗਾ ਉਹਦੇ ਹਿਸਾਬ ਨਾਲ ਆਪਾਂ ਤੋਂ ਲੈ ਜਾਓ ਜੀ ਆਪਾਂ।
ਲੈ ਵੀ ਮਿੱਤਰੋ, ਰਾਵਣੇ ਦੇ ਅੱਜ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰਾਤੇ ਸਾਰੇ, ਲਾਸਟ ਤੱਕ ਤੁਸੀਂ ਵੀਡੀਓ ਦੇਖ ਲਿਓ। ਜਿਹੜੇ ਮਿੱਤਰ ਨੇ ਕੱਟੀਆਂ ਦਾ ਚਾਹਵਾਨ ਹੈ, ਫਟਾਫਟ ਉਹਨੂੰ ਵੀਡੀਓ ਸੈਂਡ ਕਰ ਦਿਓ, ਕਿਉਂਕਿ ਇਹ ਲਾਟ ਘੰਟੇ ਦੋ ਘੰਟਿਆਂ 'ਚ ਹੀ ਸੇਲ ਹੋ ਜਾਂਦਾ ਨਾ ਰਾਮਣੇ, ਫਿਰ ਮਗਰੋਂ ਤੁਸੀਂ ਫੋਨ ਕਰੀ ਜਾਂਦੇ ਹੋ।
ਹਾਂਜੀ ਬਾਈ ਜੀ।
ਅੱਜ ਆਪਾਂ ਤਰੀਕ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਦੀ। ਤੇ ਜੇ ਕਿਸੇ ਨੇ ਵੀਡੀਓ ਕਰਵਾਉਣੀ ਆ ਆਪਣੇ ਚੈਨਲ ਤੇ, ਬਹੁਤ ਹੀ ਜਾਇਜ਼ ਰੇਟਾਂ 'ਚ ਆਪਾਂ ਬਈ ਵੀਡੀਓ ਕਰਦੇ ਆ, ਆਪਣੇ ਨਾਲ ਵੀ ਕੰਟੈਕਟ ਕਰਿਓ। ਤੇ ਬੈਡ ਕਮੈਂਟ ਕਰਨ ਵਾਲੇ ਬਾਈ ਬਣ ਕੇ ਦੂਰ ਰਿਹਾ ਕਰੋ, ਹਨਾ। ਜੇ ਕੋਈ ਚੰਗੀ ਚੀਜ਼ ਲੈ ਕੇ ਆਉਂਦਾ, ਤੁਹਾਨੂੰ ਘਰੇ ਬੈਠੇ ਨੂੰ ਬਿਸਤਰਿਆਂ 'ਚ ਅਸੀਂ ਦਿਖਾ ਰਹੇ ਹਾਂ। ਨਹੀਂ ਆਪਾਂ ਨੂੰ ਐ ਨਹੀਂ ਪਤਾ ਹੁੰਦਾ, ਜੇ ਵੀਡੀਓ ਅਸੀਂ ਨਾ ਕਰੀਏ ਕਿਸੇ ਨੂੰ ਗਵਾਂਢ 'ਚ ਵੀ ਨਹੀਂ ਪਤਾ ਹਨਾ ਵੀ ਵੀ ਰਾਮਣੇ ਕੱਟੀ ਵਿਕਿਆਊ ਉਹਨਾਂ ਦੇ, ਹਨਾ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਮਗਰੋਂ ਆਪਾਂ ਕਹੀ ਜਾਂਦੇ ਉਹਨਾਂ ਨੇ ਕੱਟੀ ਵੇਚਤੀ, ਅਗਲਾ ਕੱਟੇ ਵਾਲਿਆਂ ਨੂੰ ਹਕਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ।
ਹਾਂਜੀ ਬਾਈ। ਹਾਂਜੀ ਬਾਈ ਜੀ।
ਇਹ ਵੀਡੀਓ ਕਰਨ ਦਾ ਮਤਲਬ ਹੀ ਇਹ ਹੁੰਦਾ ਬਈ ਵੀ ਘਰ ਘਰ ਤੱਕ ਅਸੀਂ ਵੀਡੀਓ ਸਾਡੀ ਪਹੁੰਚੇ, ਜਿਹੜੇ ਸੱਜਣ ਨੂੰ ਜਿਹੜੇ ਨਗ ਦੀ ਲੋੜ ਹੈ ਅਗਲਾ ਫੋਨ ਮਾਰ ਕੇ ਉੱਥੋਂ ਚੱਕ ਲੇ। ਨਹੀਂ ਕਿਸੇ ਨੂੰ ਨਹੀਂ ਪਤਾ ਵੀ ਅੱਜ ਜੇ ਅਸੀਂ ਵੀਡੀਓ ਨਾ ਕਰਦੇ ਹੁੰਦੇ ਕੋਈ ਵੀ, ਕਿਸੇ ਨੂੰ ਕੀ ਪਤਾ ਸੀ ਵੀ ਰਾਵਣਾ ਉਰੇ ਕੱਟੀਆਂ ਦਾ ਕੰਮ ਕਰਦਾ ਨਾ।
ਹਾਂਜੀ।
ਤੇ ਤਾਂ ਕਰਕੇ ਵੀਡੀਓ ਬਣਾਉਣੇ ਆ, ਤੁਸੀਂ ਗਲਤ ਕਮੈਂਟ ਬਾਈ ਬਣ ਕੇ ਕਰਿਆ ਨਾ ਕਰੋ। ਨਹੀਂ ਵੀਡੀਓ ਚੰਗੀ ਲੱਗਦੀ, ਬਲੌਕ ਦੇ ਆਪਸ਼ਨ ਵੀ ਆਉਂਦੇ ਨੇ, ਡਿਲੀਟ ਦੇ ਵੀ, ਸਾਰੇ ਫੋਨ 'ਚ ਆਪਣੀਆਂ ਸੈਟਿੰਗਾਂ ਹੁੰਦੀਆਂ ਨੇ। ਨਹੀਂ ਚੰਗੀ ਲੱਗਦੀ ਕੈਂਸਲ ਕਰਦਿਆ ਕਰੋ, ਡਿਲੀਟ ਕਰ ਦਿਓ, ਬਲੌਕ ਕਰ ਦਿਓ, ਤੁਹਾਡੀ ਮਰਜ਼ੀ ਆ। ਪਰ ਬਾਈ ਬਣ ਕੇ ਕਮੈਂਟ ਗਲਤ ਨਾ ਕਰਿਆ ਕਰੋ, ਸਾਰਿਆਂ ਦੀਆਂ ਧੀਆਂ ਭੈਣਾਂ ਦੇਖਦੀਆਂ ਨੇ, ਪੜ੍ਹਦੀਆਂ ਵੀ ਨੇ। ਧੰਨਵਾਦ ਮਿੱਤਰੋ ਸਾਰਿਆਂ ਦਾ, ਵੀਡੀਓ ਸ਼ੇਅਰ ਕਰ ਦਿਓ।